Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਸਮਾਨਾਰਥਕ ਸ਼ਬਦ ਕਰਾਂਗੇ, ਠੀਕ ਹੈ? ਜਿਵੇਂ ਅਸੀਂ ਹਿੰਦੀ 'ਚ ਪਰਿਆਇਵਾਚਕ ਸ਼ਬਦ ਕਰਦੇ ਹਾਂ, ਪੰਜਾਬੀ 'ਚ ਸਮਾਨਾਰਥਕ ਕਹਿੰਦੇ ਉਹਨੂੰ। ਅੱਜ ਅਸੀਂ ਊੜੇ ਦੇ ਕਰਾਂਗੇ। ਨੰਬਰ ਇੱਕ ਹੈ ਉਪਕਾਰ। ਉਪਕਾਰ ਮਤਲਬ ਨੇਕੀ, ਮਦਦ, ਮਿਹਰਬਾਨੀ, ਭਲਾਈ, ਠੀਕ ਹੈ? ਨੰਬਰ ਸੈਕਿੰਡ ਉਦਾਸ। ਉਦਾਸ ਮਤਲਬ ਪਰੇਸ਼ਾਨ, ਮਾਯੂਸ, ਨਿਰਾਸ਼। ਉਸਤਾਦ। ਉਸਤਾਦ ਕਿਹਨੂੰ ਕਹਿੰਦੇ? ਅਧਿਆਪਕ ਨੂੰ, ਮੁਰਸ਼ਦ ਨੂੰ ਤੇ ਗੁਰੂ ਨੂੰ। ਯਾਨੀ ਕਿ ਜਿਹੜਾ ਵਰਡ ਦਿੱਤਾ ਉਹਦੇ ਹੋਰ ਕਿਹੜੇ ਕਿਹੜੇ ਅਰਥ ਨਿਕਲਦੇ। ਜਿਵੇਂ ਤੁਹਾਡਾ ਆਪਣਾ ਕੋਈ ਨਾਮ ਹੈ, ਉਹਦੇ ਵੀ ਅੱਗੇ ਅਰਥ ਹੁੰਦਾ ਨਾ, ਉਵੇਂ ਹੀ ਇਹ ਵਰਡ ਹੈ, ਉਹਦੇ ਅੱਗੇ ਕੀ ਕੀ ਹੋਰ ਅਰਥ ਨਿਕਲਦੇ ਆ। ਇੱਕ ਵਰਡ ਤੋਂ ਕਿੰਨੇ ਨਵੇਂ ਵਰਡ ਬਣ ਸਕਦੇ ਆ। ਉਸਤਤ ਦਾ ਪ੍ਰਸ਼ੰਸਾ, ਤਾਰੀਫ, ਵਡਿਆਈ। ਊਝੜ, ਬੇਅਕਲ, ਜੰਗਲੀ, ਗਵਾਰ। ਉਦਮੀ, ਹਿੰਮਤੀ, ਉਤਸ਼ਾਹੀ, ਕਰਮਸ਼ੀਲ। ਓਪਰਾ, ਪਰਾਇਆ, ਅਜਨਬੀ, ਬੇਗਾਨਾ। ਉਜਾਲਾ, ਚਾਨਣ, ਰੋਸ਼ਨੀ, ਸਵੇਰਾ। ਨੰਬਰ ਨੌਂ ਉਤਸ਼ਾਹ, ਜੋਸ਼, ਚਾਅ ਤੇ ਪ੍ਰਸ਼ੰਸਾ। ਉਪਚਾਰ, ਇਲਾਜ, ਕਾਰਵਾਈ, ਇਲਾਜੀ। ਨੰਬਰ ਗਿਆਰਾਂ ਹੈ ਉਤਕ੍ਰਿਸ਼ਟ, ਵਧੀਆ, ਸ਼ਾਨਦਾਰ ਤੇ ਬਿਹਤਰ। ਉਪਹਾਰ, ਤੋਹਫਾ, ਭੇਟ ਤੇ ਸੌਗਾਤ। ਐਂਡ ਲਾਸਟ ਉਤਪਤੀ, ਜਨਮ, ਸ਼ੁਰੂਆਤ, ਸਿਰਜਣਾ ਜਾਂ ਸ਼ੁਰੂ ਵੀ ਆ ਸਕਦਾ ਹੈ, ਠੀਕ ਹੈ? ਇਹ ਤੁਸੀਂ ਆਪਣੀ ਪੰਜਾਬੀ ਦੀ ਕਾਪੀ 'ਚ ਕਰਨੇ ਆ। ਅਸੀਂ ਹੁਣ ਇਹਦੀ ਊੜਾ ਐੜਾ ਈੜੀ ਐਵੇਂ ਕੰਟੀਨਿਊ ਸਾਰੀ ਸੀਰੀਜ਼ ਕੰਪਲੀਟ ਕਰਾਂਗੇ, ਠੀਕ ਹੈ?